ਬਰਗਾੜੀ 'ਚ ਹੋਈ ਬੇਅਦਬੀ ਜਿਹੀ ਘਟਨਾ ਨੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਜਿਸ ਮਗਰੋਂ ਲਗਾਤਾਰ ਤਤਕਾਲੀ ਅਕਾਲੀ ਸਰਕਾਰ ਨੇ ਬੇਸ਼ੱਕ ਭਰੋਸਾ ਦਿਵਾਇਆ ਕਿ ਅਸੀਂ ਇਨਸਾਫ ਦਿਵਾਵਾਂਗੇ, ਪਰ ਉਹਨਾਂ ਦੀ ਸਰਕਾਰ ਤੇ ਬਰਗਾੜੀ 'ਚ ਹੋਏ ਕਥਿਤ ਗੋਲੀकांड ਦੇ ਇਲਜ਼ਾਮ ਵੀ ਲੱਗਦੇ ਰਹੇ। ਸੁਖਬੀਰ ਬਾਦਲ ਦੇ ਮਾਸਟਰਮਾਈਂਡ ਹੋਣ ਦੇ ਸਿੱਟ ਦੇ ਚਲਾਨ ਦੌਰਾਨ ਨਾਮ ਵੀ ਸਾਹਮਣੇ ਆਇਆ, ਜਿਸ ਤੇ ਸੁਖਬੀਰ ਬਾਦਲ ਨੂੰ ਸਿੱਟ ਨੇ ਬੁਲਾਇਆ ਵੀ ਤੇ ਪੁੱਛਗਿੱਛ ਵੀ ਹੋਈ ਤੇ ਬਾਅਦ 'ਚ ਹੁਣ ਜ਼ਮਾਨਤ ਕਰਵਾਈ ਗਈ। ਦੂਜੇ ਪਾਸੇ ਜਦੋਂ 2017 'ਚ ਚੋਣ ਪ੍ਰਚਾਰ ਦੌਰਾਨ congress ਨੇ ਵੀ ਬਰਗਾੜੀ ਦਾ ਇਨਸਾਫ ਦਿਵਾਉਣ ਨੂੰ ਲੈ ਕੇ ਲੋਕਾਂ ਨੂੰ ਵਾਅਦੇ ਕੀਤੇ, ਪਰ ਗਰਾਊਂਡ ਲੈਵਲ ਤੇ ਸਰਕਾਰ ਬਣਨ ਮਗਰੋਂ ਕੀਤਾ ਉਹਨਾਂ ਨੇ ਵੀ ਕੁਝ ਨਹੀਂ। ਕਹਿ ਸਕਦੇ ਹਾਂ ਕਿ ਆਈ ਚਲਾਈ ਨਾਲ ਸਮਾਂ ਲੰਘਾ ਦਿੱਤਾ। ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਉਹ ਵੀ ਮੁੱਕਰ ਕੇ ਪਰੇ ਹੋਏ। ਪਰ ਹੁਣ ਜਦੋਂ ਮਾਨ ਸਰਕਾਰ ਸੱਤਾ 'ਚ ਆਈ, ਉਹਨਾਂ ਇਹ ਵਾਅਦਾ ਵੀ ਕੀਤਾ ਸੀ ਕਿ ਅਸੀਂ ਬਰਗਾੜੀ ਦਾ ਇਨਸਾਫ ਦਿਵਾਵਾਂਗੇ, ਤਾਂ ਉਸ ਨੂੰ ਲੈ ਕੇ ਵੱਡੀਆਂ ਕਾਰਵਾਈਆਂ ਪੰਜਾਬ 'ਚ ਹੋਈਆਂ। ਸਿੱਟ 'ਚ ਵੀ ਬਦਲਾਅ ਕੀਤਾ ਗਿਆ, ਅਦਾਲਤ 'ਚ ਚਲਾਨ ਵੀ ਪੇਸ਼ ਹੋਏ। ਹੁਣ ਬਰਗਾੜ੍ਹੀ ਕਾਂਡ ਦੇ ਮੁੱਖ ਦੋਸ਼ੀ ਪ੍ਰਦੀਪ ਕਲੇਰ ਨੂੰ ਪੰਜਾਬ ਪੁਲਿਸ ਨੇ ਗੁਰੂਗ੍ਰਾਮ ਤੋਂ ਗ੍ਰਿਫਤਾਰ ਕੀਤਾ ਹੈ, ਜੋ ਕਿ ਬਰਗਾੜੀ ਕੇਸ 'ਚ ਪੁਲਿਸ ਤੇ ਮਾਨ ਸਰਕਾਰ ਦੀ ਵੱਡੀ ਸਫਲਤਾ ਹੈ। ਮੁੱਖ ਦੋਸ਼ੀ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਕਰ ਵੱਡਾ ਰਿਜ਼ਲਟ ਮਾਨ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਸੂਬੇ ਦੇ ਲੋਕਾਂ ਨੂੰ ਦਿੱਤਾ, ਜਿਸ ਨਾਲ ਬਰਗਾੜੀ ਦੇ ਇਨਸਾਫ ਲਈ ਆਵਾਜ਼ ਚੁੱਕਦੇ ਲੋਕਾਂ ਨੂੰ ਇੱਕ ਤਸੱਲੀ ਮਿਲੀ ਹੈ ਕਿ ਅਸੀਂ ਹੁਣ ਮਾਨ ਸਰਕਾਰ ਮੌਕੇ ਇਨਸਾਫ ਦੇ ਬਿਲਕੁਲ ਨੇੜੇ ਪੁੱਜ ਗਏ ਹਾਂ ਤੇ ਇੱਕ ਵਿਸ਼ਵਾਸ ਬਣਿਆ ਕਿ ਬਰਗਾੜ੍ਹੀ ਕਾਂਡ ਦਾ ਇਨਸਾਫ ਜਲਦੀ ਮਿਲੇਗਾ। ਉਂਝ ਵੀ ਜੇਕਰ ਪੰਜਾਬ ਦੀ ਆਪ ਸਰਕਾਰ ਮੌਕੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਬਿਹਤਰ ਹੋਈ ਹੈ ਤੇ ਉਹ ਭਾਵੇਂ ਬਰਗਾੜ੍ਹੀ ਕਾਂਡ ਨੂੰ ਲੈ ਕੇ ਹੋਵੇ, ਭਾਵੇਂ ਤੁਸੀਂ ਨਸ਼ਾ ਤਸਕਰਾਂ ਤੇ ਕਾਰਵਾਈਆਂ ਨੂੰ ਦੇਖ ਲਓ, ਵੱਡੇ ਨਸ਼ਾ ਸਮਗਲਿੰਗ ਦੇ ਮਗਰਮੱਛ ਫੜ ਕੇ ਜੇਲ੍ਹਾਂ 'ਚ ਸੁੱਟੇ ਗਏ, ਬਾਰਡਰਾਂ ਤੋਂ ਹੈਰੋਇਨ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ, ਗੈਂਗਸਟਰਵਾਦ ਨੂੰ ਠੱਲ ਪਾਈ ਗਈ, ਐਨਕਾਊਂਟਰ ਕੀਤੇ ਤੇ ਗੈਂਗਸਟਰਾਂ ਤੇ ਸ਼ਿਕੰਜਾ ਕੱਸਿਆ, ਜਿਸ ਨੂੰ ਦੇਖ ਕੇ ਕਹਿ ਸਕਦੇ ਹਾਂ ਕਿ ਪੰਜਾਬ ਦੀ ਮਾਨ ਸਰਕਾਰ ਮੌਕੇ ਜੋ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ ਉਹ ਪੂਰੇ ਹੋ ਰਹੇ ਨੇ ਤੇ ਲਗਾਤਾਰ ਮਾਨ ਸਰਕਾਰ ਆਪਣੇ ਕੀਤੇ ਵਾਅਦਿਆਂ ਮੁਤਾਬਕ ਪੰਜਾਬ ਦੇ ਲੋਕਾਂ ਦੇ ਭਰੋਸੇ ਤੇ ਖਰੀ ਉਤਰ ਰਹੀ ਹੈ। ਜਿਵੇਂ ਮਾਨ ਸਰਕਾਰ ਤੇ ਪੰਜਾਬ ਪੁਲਿਸ ਨੇ ਬਰਗਾੜੀ ਕੇਸ 'ਚ ਫੁਰਤੀ ਦਿਖਾਉਂਦੇ ਕਾਰਵਾਈਆਂ ਕੀਤੀਆਂ, ਕੀ ਤੁਹਾਨੂੰ ਲੱਗਦਾ ਹੈ ਕਿ ਪੁਰਾਣੀਆਂ ਸਰਕਾਰਾਂ ਐਵੇਂ ਕਰ ਸਕੀਆਂ? ਜੇਕਰ ਨਹੀਂ ਕਰ ਸਕੀਆਂ ਤਾਂ ਜਵਾਬ ਸਾਫ਼ ਹੈ ਕਿ ਪਹਿਲਾਂ ਬਰਗਾੜੀ ਮਾਮਲਾ ਠੰਡੇ ਬਸਤੇ 'ਚ ਪਾਈ ਰੱਖਿਆ ਤੇ ਅੱਜ ਮੁਲਜ਼ਮ ਜੇਲ੍ਹਾਂ ਦੀਆਂ ਸਲਾਖਾਂ ਅੰਦਰ ਜਾ ਰਹੇ ਨੇ।